ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਰਾਗੀ ਢਾਡੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਇਹਨਾਂ ਦੀ ਡਿਊਟੀ ਹੈ, ਪਰ ਜੇ ਇਹੀ ਕਰਾਹੇ ਪੈ ਜਾਣ, ਨਰਕਾਂ ਦੇ ਰਾਹ ਪੈ ਜਾਣ, ਫਿਰ ਸਮਾਜ ਦਾ ਕੀ ਬਣੇਗਾ ਤੁਸੀਂ ਆਪ ਸਮਝ ਸਕਦੇ ਹੋ। ਇਹ ਕਿਉਂ ਕਰਾਹੇ ਪੈ ਗਏ, ਇਸ ਨੂੰ ਸਮਝਣ ਵਾਸਤੇ ਮੈਂ ਜਿਵੇਂ ਸੰਤ ਮਸਕੀਨ ਜੀ ਕੁੰਡਲੀ ਦੀ ਗੱਲ ਕਰਦੇ ਸੀ, ਉਹ ਗੱਲ ਕਰੂੰਗਾ। ਪਹਿਲਾਂ ਗੁਰੂ ਸਾਹਿਬ ਵਚਨ ਕਰਦੇ ਨੇ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜੱਗ ਮੇ ਆਇਆ। ਪਰਮਾਤਮਾ ਨੇ ਸਾਡੇ ਸਰੀਰ ਵਿੱਚ ਜੋਤ ਰੱਖੀ ਜਿਹੜੀ ਹੱਥ ਦੇ ਗੂਠੇ ਜਿੱਡੀ ਵਾ। ਇਹਨੂੰ ਕੁੰਡਲੀ ਵੀ ਕਹਿੰਦੇ ਆ, ਕਿਉਂਕਿ ਇਹਨੇ ਸੱਪ ਵਾਂਗ ਕੁੰਡਲੀ ਮਾਰੀ ਹੋਈ ਹੈ। ਹੁਣ ਸਮਝਣਾ ਇਹ ਹੈ ਵੀ ਸਰੀਰ ਦੇ ਕਿਹੜੇ ਹਿੱਸੇ ਵਿੱਚ ਜੋਤ ਰੱਖੀ ਆ, ਕਿੱਥੇ ਰੱਖੀ ਆ ਔਰ ਇਹ ਹੋਣੀ ਕਿੱਥੇ ਚਾਹੀਦੀ ਆ, ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਹੜਾ ਆਮ ਅਲਪੱਗ ਜੀਵ ਹੈ, ਜਿਹਨੇ ਕਦੇ ਸਿਮਰਨ ਨਹੀਂ ਕੀਤਾ ਜਾਂ ਸਿਮਰਨ ਦੇ ਨਾਂ ਤੇ ਕਰਮਕਾਂਡ ਕਰੀ ਜਾ ਰਿਹਾ, ਜਿਹਦਾ ਜ਼ੀਰੋ ਸਿਮਰਨ ਹੈ, ਉਸਦੇ ਸਰੀਰ ਵਿੱਚ ਇਹ ਜੋਤ ਆ ਰੀੜ੍ਹ ਦੀ ਹੱਡੀ ਥੱਲੇ ਜਿੱਥੇ ਜਾ ਤੱਕ ਮੁੱਕਦੀ ਹੈ, ਉੱਥੇ ਜੋਤ ਹੁੰਦੀ ਆ ਉਸ ਦੇ ਸਰੀਰ ਵਿੱਚ, ਜਨਨ ਇੰਦਰੀਆਂ ਤੇ ਧੁੰਨੀ ਤੋਂ ਥੱਲੇ। ਜਿਹੜੇ ਪੰਦਰਾਂ ਭਗਤ ਹੋਏ ਨੇ ਉਹਨਾਂ ਦੀ ਵੀ ਇੱਥੇ ਹੀ ਸੀ ਪਹਿਲਾਂ। ਸਾਡੀ ਜਨ ਜਿਹੜੇ ਚੁਰਾਸੀ ਲੱਖ ਜੂਨਾਂ 'ਚ ਅਸੀਂ ਫਸੇ ਹਾਂ, ਇੱਥੇ ਹੀ ਹੁੰਦੀ ਆ, ਪਰ ਇਸ ਨੂੰ ਸਿਮਰਨ ਦੇ ਜ਼ੋਰ ਨਾਲ ਅਸੀਂ ਇੱਥੇ ਲੈ ਕੇ ਜਾਣਾ ਜਿੱਥੇ ਆ ਬਾਲ ਘੁੰਮੇ ਹੁੰਦੇ ਹਨ। ਇਹ ਜਦੋਂ ਸਿਮਰਨ ਦੇ ਜ਼ੋਰ ਨਾਲ ਉੱਪਰ ਨੂੰ ਉੱਠਦੀ ਹੈ ਤਾਂ ਇਹ ਚੱਕਰ ਕਹਿੰਦੇ ਆ, ਪੁਆਇੰਟ ਕਹਿੰਦੇ ਆ, ਉਹਨਾਂ ਨੂੰ ਕ੍ਰੋਸ ਕਰਦੀ ਜਾਂਦੀ ਹੈ। ਇਹ ਸੱਤ ਪੁਆਇੰਟ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ। ਹਰੇਕ ਪੁਆਇੰਟ ਨੂੰ ਜਦੋਂ ਕ੍ਰੋਸ ਕਰਦੇ ਦੀਆਂ ਵੱਖਰੀਆਂ ਨਿਸ਼ਾਨੀਆਂ ਬਾਣੀ ਵਿੱਚ ਮਿਲ ਸਕਦੀਆਂ ਨੇ, ਮਿਲਦੀਆਂ ਨੇ।
ਗੱਲ ਵਾ ਸਿਮਰਨ ਦੀ, ਇਹ ਸਿਮਰਨ ਦੇ ਨਾਲ ਉੱਪਰ ਉੱਠਣੀ ਆ। ਹੁਣ ਸਿਮਰਨ ਕੀ ਹੈ? ਸਿਮਰਨ ਹੁੰਦਾ ਜਿਹੜਾ ਗੁਰੂ ਸ਼ਬਦ ਦਿੰਦਾ, ਉਸ ਨੂੰ ਜਪਣਾ ਸਿਮਰਨ ਹੁੰਦਾ। ਅਸੀਂ ਕੋਲੋਂ ਜੋੜ ਜੋੜ ਗੀਤ ਟੋਟਕੇ ਗਾਵਾਂਗੇ, ਸਿਮਰਨ ਨਹੀਂ ਹੈ। ਇਹ ਕੱਚੀ ਬਾਣੀ ਹੈ। ਜਿਵੇਂ ਅੱਜ ਕੱਲ੍ਹ ਦੇ ਬਹੁਤੇ ਅਖੌਤੀ ਰਾਗੀ ਕੱਚੀ ਬਾਣੀ ਗਾਉਂਦੇ ਹਨ, ਵੱਡੇ ਵੱਡੇ ਬਾਬੇ ਜਿਨ੍ਹਾਂ ਦੇ ਦੀਵਾਨਾਂ 'ਚ ਪੰਜ ਪੰਜ ਲੱਖ ਦੇ ਇਕੱਠ ਹੁੰਦੇ, ਉਹ ਵੀ ਕੱਚੀ ਬਾਣੀ ਗਾਉਂਦੇ ਹਨ, ਉਹ ਸਿਮਰਨ ਨਹੀਂ ਹੈ। ਉਹਨਾਂ ਨੇ ਕੱਚੀ ਬਾਣੀ ਦਾ ਐਡਾ ਪਸਾਰਾ ਕਰ ਦਿੱਤਾ, ਸਧਾਰਨ ਲੋਕਾਂ ਤੋਂ ਛੱਡੋ, ਜਿਨ੍ਹਾਂ ਨੇ ਵੀਹ ਵੀਹ ਸਾਲ ਹੋ ਗਏ ਅੰਮ੍ਰਿਤ ਛਕਿਆਂ ਨੂੰ, ਐਡੇ ਐਡੇ ਦਾੜੇ ਨੇ, ਉਹ ਵੀ ਉਸ ਕੱਚੀ ਬਾਣੀ ਨੂੰ ਗੁਰਬਾਣੀ ਸਮਝੀ ਜਾ ਰਹੇ ਹਨ। ਆਹ ਖੇਡ ਸਮਝਣ ਦੀ ਲੋੜ ਆ, ਸਿਮਰਨ ਕੀ ਹੈ? ਸਿਮਰਨ ਗੁਰੂ ਸਾਹਿਬ ਨੇ ਸਾਨੂੰ ਜੋ ਸ਼ਬਦ ਦਿੱਤਾ, ਜਿਵੇਂ ਗੁਰਬਾਣੀ ਦਿੱਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ, ਦਸਵੇਂ ਪਾਤਸ਼ਾਹ ਦੀ ਬਾਣੀ, ਭਾਈ ਗੁਰਦਾਸ ਜੀ ਦੀ ਬਾਣੀ, ਕੁਝ ਕੁਰਹਿਤਨਾਮੇ, ਇਸੇ ਨੂੰ ਹੀ ਗੁਰੂ ਦੀ ਹਾਜ਼ਰੀ ਵਿੱਚ ਬਹਿ ਕੇ ਗਾਉਣ ਦੀ ਇਜਾਜ਼ਤ ਹੈ, ਮਰਿਆਦਾ ਵਿੱਚ ਗੱਲ ਲਿਖੀ ਹੋਈ ਹੈ। ਪਰ ਅੱਜ ਕੱਲ੍ਹ ਦੇ ਇਹ ਨਰਕਾਂ ਨੂੰ ਜਾਣ ਵਾਲੇ ਰਾਗੀ, ਅਖੌਤੀ ਰਾਗੀ, ਵੱਡੇ ਵੱਡੇ ਚੋਲੇ ਪਾਏ ਹੁੰਦੇ ਆ ਇਹਨਾਂ ਦੇ, ਜੋ ਲੱਗਦੇ ਆ ਕੋਲੋਂ ਗੀਤ ਜੋੜੇ ਹੋਏ ਕਾਪੀ ਖੋਲ੍ਹ ਕੇ ਬਹਿ ਜਾਂਦੇ ਨੇ। ਇਸੇ ਨੂੰ ਗੀ ਕੋਲੋਂ ਜੋੜੇ ਗੀਤਾਂ ਨੂੰ ਵੱਡੇ ਵੱਡੇ ਸੰਤ ਬਣੇ ਹੋਏ ਨੇ ਆਪਦੇ ਆਪ ਨੂੰ, ਇਹ ਗੀਤ ਗਾਉਂਦੇ ਨੇ, ਇਹ ਲੋਕਾਂ ਨੂੰ ਕੁਰਾਹੇ ਪਾ ਰਹੇ ਨੇ, ਆਪ ਵੀ ਕੁਰਾਹੇ ਪਏ ਹੋਏ ਨੇ, ਕਿਉਂਕਿ ਕੱਚੀ ਬਾਣੀ ਗਾਉਣ ਨਾਲ ਉਹ ਜੋਤ ਉੱਪਰ ਨਹੀਂ ਉੱਠਣੀ। ਉਸ ਜੋਤ ਨੂੰ ਉਠਾਉਣ ਵਾਸਤੇ ਬੈਠ ਕੇ ਬਾਣੀ ਆਰਾਮ ਨਾਲ ਪੜ੍ਹੋ। ਮੈਂ ਬਾਣੀ ਗਾਉਣ ਦੇ ਹੱਕ ਵਿੱਚ ਹੀ ਨਹੀਂ ਹਾਂ, ਕਿਉਂਕਿ ਬਾਣੀ ਰਾਗਾਂ ਵਿੱਚ ਲਿਖੀ ਹੈ, ਸਾਨੂੰ ਰਾਗਾਂ ਦਾ ਗਿਆਨ ਨਹੀਂ ਹੈ। ਜੇ ਅਸੀਂ ਬਾਣੀ ਗਾਵਾਂਗੇ, ਉਹਦੀ ਮਰਜ਼ੀ ਦਾ ਰਾਗ ਬਣਾਵਾਂਗੇ। ਮਰਜ਼ੀ ਕਰਨ ਵਾਲੇ ਨੂੰ ਗੁਰਮਤਿ 'ਚ ਮਨਮੁਖ ਕਿਹਾ ਜਾਂਦਾ, ਔਰ ਮਨਮੁਖ ਜਿੰਨਾ ਮਰਜ਼ੀ ਸਿਮਰਨ ਕਰ ਲਵੇ, ਟਰੱਕਾਂ ਦੇ ਟਰੱਕ ਭਰ ਕੇ ਸਿਮਰਨ ਕਰ ਲਵੇ, ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਇਹ ਗੁਰਮਤਿ ਦਾ ਸਿਧਾਂਤ ਹੈ, ਗੁਰੂ ਸਾਹਿਬ ਦੱਸਦੇ ਨੇ। ਸੋ ਇਹ ਜਿਹੜੀ ਜੋਤ ਉੱਠਣੀ ਆ, ਉੱਤੇ ਜਾਣੀ ਆ, ਉਦੋਂ ਜਦੋਂ ਤੱਕ ਇੱਥੇ ਜਾਊਗੀ ਸਾਡਾ ਤਾਂ ਮਨੁੱਖਾ ਜਨਮ ਸਫਲ ਹੋਣਾ। ਜਿਉਂ ਜਿਉਂ ਜੋਤ ਉੱਠੂਗੀ, ਉੱਪਰ ਨੂੰ ਉੱਠੂਗੀ, ਸਾਨੂੰ ਗਿਆਨ ਵਧੂਗਾ, ਸਾਡੇ ਸਾਨੂੰ ਨਿਰਭੈ ਦੀ ਪਦਵੀ ਪ੍ਰਾਪਤ ਹੋਵੇਗੀ, ਸਾਡਾ ਸਾਨੂੰ ਗੁਰਮਤਿ ਦਾ ਗਿਆਨ ਆਉਣ ਲੱਗ ਜਾਏਗਾ।
ਇਹ ਜੋਤ ਉੱਠੂਗੀ ਸਿਮਰਨ ਦੇ ਨਾਲ। ਸਿਮਰਨ ਕੀ ਹੈ? ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦੀ ਵਡਿਆਈ ਕਰੋ, ਗੁਰੂ ਦੀ ਵਡਿਆਈ ਕਰੋ। ਵਡਿਆਈ ਕੀ ਹੈ? ਵਡਿਆਈ ਇਹ ਨਹੀਂ ਪਤਾ ਕੋਲੋਂ ਬਾ ਗੱਲਾਂ ਬਣਾ ਬਣਾ ਕੇ ਛੱਡਣੀਆਂ, ਬਸ ਵਡਿਆਈ ਬਾਣੀ ਪੜ੍ਹੋ, ਇਹੀ ਵਡਿਆਈ ਹੈ। ਵਾਹਿਗੁਰੂ ਵਾਹਿਗੁਰੂ ਕਰੋ, ਇਹੀ ਵਡਿਆਈ ਹੈ। ਪਰਮਾਤਮਾ ਦੇ ਗੁਣ ਗਾਓ, ਗੁਰੂ ਦੇ ਗੁਣ ਗਾਓ। ਗੁਣ ਗਾਉਣ ਦਾ ਮਤਲਬ ਇਹ ਨਹੀਂ ਵੀ ਕੋਲੋਂ ਗੀਤ ਬਣਾ ਬਣਾ ਕੇ ਗਾਉਣੇ ਨੇ। ਵਾਹਿਗੁਰੂ ਵਾਹਿਗੁਰੂ ਕਰੋ, ਮੂਲ ਮੰਤਰ ਦਾ ਪਾਠ ਕਰੋ, ਬਾਣੀ ਪੜ੍ਹੋ, ਇਹ ਗੁਣ ਨੇ ਅਸਲੀ। ਹੁਣ ਢਾਡੀਆਂ ਦੀ ਗੱਲ ਕਰੀਏ, ਢਾਡੀ ਵੀ ਉਹਨਾਂ ਨੇ, ਕਿਉਂਕਿ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਹੁਕਮ ਕੀਤਾ ਵੀ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਬਾਰਾਂ ਨੇ, ਉਹਨਾਂ ਨੇ ਬਾਰਾਂ ਗਾਉਣੀਆਂ ਨੇ। ਪੰਜਾਬ ਚੋਂ ਕੋਈ ਢਾਡੀ ਜਥਾ ਲੱਭ ਕੇ ਦਿਖਾ ਦਿਓ ਜਿਹੜਾ ਬਾਰਾਂ ਗਾਉਂਦਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੀਆਂ। ਇਹਨਾਂ ਨੇ ਕੋਲੋਂ ਕਵਿਤਾਵਾਂ ਜੋੜੀਆਂ ਹੋਈਆਂ ਨੇ। ਆਖੇ ਜੀ ਅਸੀਂ ਇਤਿਹਾਸ ਸੁਣਾਉਂਦੇ ਹਾਂ। ਇਤਿਹਾਸ ਸੁਣਾਉਣ ਨੂੰ ਹੁੰਦਾ, ਗਾਉਣ ਨੂੰ ਨਹੀਂ ਹੁੰਦਾ। ਗਾ ਕੇ ਕਿਹਦੇ ਪੱਲੇ ਪੈਂਦਾ ਕੁਛ? ਉਹ ਜੇ ਬਾਣੀ ਦੀਆਂ ਬਾਰਾਂ ਗਾਉਣਗੇ, ਸੁਣਨ ਵਾਲਿਆਂ ਦਾ ਵੀ ਫਾਇਦਾ ਹੋਵੇਗਾ, ਇਹਨਾਂ ਦਾ ਵੀ ਫਾਇਦਾ ਹੋਵੇਗਾ। ਇਹ ਜਿਹੜੇ ਕੋਲੋਂ ਗੀਤ ਟੋਟ ਕੇ ਲਿਖ ਕੇ ਗਾਉਣੇ ਨੇ, ਨਾ ਇਹਨਾਂ ਨੂੰ ਫਾਇਦਾ ਨਾ ਲੋਕਾਂ ਨੂੰ, ਨੁਕਸਾਨ ਆ ਦੋਨਾਂ ਨੂੰ। ਪਰ ਅੱਜ ਕੱਲ੍ਹ ਮਾਹੌਲ ਇਹੀ ਬਣਿਆ ਹੋਇਆ। ਸੋ ਇਹ ਆਪ ਖੁਦ ਕਰਾਹੇ ਪੈ ਗਏ, ਕਿਉਂਕਿ ਜਿਹੜਾ ਸੰਗੀਤ ਹੈ ਜ਼ਹਿਰ ਦੇ ਬਰਾਬਰ ਹੁੰਦਾ। ਜਿਵੇਂ ਜ਼ਹਿਰ ਨੂੰ ਬੇਸਮਝੀ ਨਾਲ ਵਰਤਾਂਗੇ ਤਾਂ ਮੌਤ ਪੱਕੀ ਆ। ਜੇ ਉਹਨੂੰ ਅਕਲ ਨਾਲ ਵਰਤਾਂਗੇ, ਵੈਦ ਅਕਲ ਨਾਲ ਵਰਤਦੇ ਨੇ, ਦਵਾਈ ਬਣਾ ਕੇ ਮਰਦੇ ਬੰਦੇ ਦੇ ਜਾਨ ਪਾ ਦਿੰਦੇ ਨੇ। ਸੰਗੀਤ ਵੀ ਜ਼ਹਿਰ ਵਾਂਗ ਹੈ, ਜੇ ਇਸ ਨੂੰ ਬੇਅਕਲੀ ਨਾਲ ਵਰਤਾਂਗੇ ਤਾਂ ਇਹ ਸਾਨੂੰ ਆਤਮਿਕ ਮੌਤ, ਪਰਮਾਤਮਾ ਤੋਂ ਸਾਨੂੰ ਦੂਰ ਕਰਦਾ ਵਾ। ਜੇ ਅਕਲ ਨਾਲ ਵਰਤਾਂਗੇ, ਜਿਵੇਂ ਗੁਰੂ ਸਾਹਿਬਾਂ ਨੇ ਰਾਗਾਂ 'ਚ ਬਾਣੀ ਰਚੀ ਆ, ਜੇ ਰਾਗਾਂ 'ਚ ਬਾਣੀ ਗਾਵਾਂਗੇ ਉਹਨਾਂ 'ਚ, ਤਾਂ ਅਸੀਂ ਪਰਮਾਤਮਾ ਦੇ ਨੇੜੇ, ਗੁਰੂ ਸਾਹਿਬ ਦੇ ਨੇੜੇ ਹੋਵਾਂਗੇ। ਜੇ ਰਾਗਾਂ 'ਚ ਨਹੀਂ ਗਾ ਸਕਦੇ, ਨਾ ਗਾਓ। ਇਹ ਪੌੜੀ ਦਾ ਉਤਲਾ ਡੰਡਾ ਹੈ, ਉਸ ਨੂੰ ਹੱਥ ਨਾ ਪਾਓ। Kirtan ਕਰਨਾ, ਰਾਗਾਂ ਵਿੱਚ Kirtan ਕਰਨਾ ਪੌੜੀ ਦਾ ਉਤਲਾ ਡੰਡਾ, ਕੋਠੇ ਚੜ੍ਹਨ ਵਾਸਤੇ ਉਪਲੇ ਡੰਡੇ ਨੂੰ ਥੋੜ੍ਹੀ ਹੱਥ ਪਾਈਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਚੋ, ਘਰੇ ਬੈਠ ਕੇ ਨਿਤਨੇਮ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਮੂਲ ਮੰਤਰ ਦਾ ਪਾਠ ਕਰੋ, ਇਹੀ ਫਾਇਦਾ ਰਹੂਗਾ। ਢਾਡੀਆਂ ਦੀਆਂ ਕਵਿਤਾਵਾਂ ਸੁਣਨ ਦਾ ਕੋਈ ਫਾਇਦਾ ਨਹੀਂ, ਨੁਕਸਾਨ ਹੈ। ਅਖੌਤੀ ਰਾਗੀਆਂ ਦਾ Kirtan ਜਿਹਨੂੰ ਕਹਿੰਦੇ ਨੇ, ਕੋਈ ਫਾਇਦਾ ਨਹੀਂ ਸੁਣਨ ਦਾ, ਨੁਕਸਾਨ ਹੈ। ਇਹ ਆਪ ਦਾ ਵੀ ਨੁਕਸਾਨ ਕਰਦੇ ਨੇ, ਸਾਡਾ ਵੀ ਨੁਕਸਾਨ ਕਰਦੇ ਨੇ। ਕੱਚੀ ਬਾਣੀ ਗਾ ਗਾ ਕੇ ਬਾਣੀ ਤੋਂ ਟੁੱਟ ਗਏ, ਸਮਝ ਲਓ ਗੁਰੂ ਤੋਂ ਟੁੱਟ ਗਏ, ਕਿਉਂਕਿ ਬਾਣੀ ਹੀ ਤਾਂ ਗੁਰੂ ਹੈ। ਗੁਰੂ ਨੂੰ ਟੁੱਟਿਆ ਬੰਦਾ ਕਿਸੇ ਨੂੰ ਕੀ ਜੋੜ ਦੂਗਾ? ਇਹ ਅੱਜ ਕੱਲ੍ਹ ਦੇ ਅਖੌਤੀ ਰਾਗੀ ਢਾਡੀ ਗੁਰੂ ਨਾਲੋਂ ਟੁੱਟੇ ਹੋਏ ਲੋਕ ਹਨ। ਮੈਨੂੰ ਕਹਿਣ 'ਚ ਕੋਈ ਦਿੱਕਤ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ, ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।